ਨਾ ਸੁਖਦੇਵ ਸਿੰਘ ਜੀ ਪਿੰਡ ਚੈਲਾ ਤੇ ਜਿਹੜੀ ਨਾਲ ਲੱਗਿਆ ਅੱਗ ਲੱਗੀ ਆ ਥੋੜੇ ਕਿਤਨੇ ਹਾਂਜੀ ਹਾਂਜੀ ਸਾਡੇ ਖੇਤਾਂ ਲੱਗਿਆ ਜੀ ਆਪਣੇ ਫੈਕਟਰੀ ਦੇ ਕੋਲੋਂ ਲੱਗਿਆ ਜੀ ਫੈਕਟਰੀ ਦਾ ਮੁੱਢੋਂ ਉਹਨਾਂ ਦੇ ਵਰਕਰ ਸਾਰੇ ਹੀ ਬਾਹਾਰ ਰਹੇ ਸੀਗੇ ਜੀ ਉੱਥੇ ਕੋਈ ਭਈਏ ਨੇ ਅੱਗ ਲਾਈ ਆ ਜੀ ਇਹਨਾਂ ਦੀ ਕੂਜੀ ਫੈਕਟਰੀ ਵਾਲਾਂ ਦਾ ਦੋਸ਼ ਆ ਕਾਦੀ ਫੈਕਟਰੀ ਆ ਜੀ ਉਹ ਤੇ ਧਾਗੇ ਦੀ ਫੈਕਟਰੀ ਆ ਜੀ ਤੇ ਇਹ ਕਿੰਨੇ ਕਿੱਲੇ ਨੇ ਜੀ ਇਹ ਇਹ ਘਟੋ ਘਾਟ ਜੀ 2 2.5 ਕਿੱਲੇ ਦਾ ਕੜਕਦੇ ਮੱਚ ਗਏ ਜੀ 8 9 ਕਿੱਲੇ ਜੀ ਨਾੜ ਦੀ ਮੱਚ ਗਏ ਆਤੋਂ ਕਿੰਨੇ ਨਾਲ ਹਾਂਜੀ ਹਾਂ ਇਹ ਤਾਂ ਹੁਣ ਫੈਕਟਰੀ ਵਾਲਿਆਂ ਨੂੰ ਦੇਣਾ ਚਾਹੀਦਾ ਜੀ ਵਿਚਾਰੇ ਜਿਹਦੀ ਕਣਕ ਤੇ ਚੰਮੀ ਚਲ ਗਈ ਜੀ ਉਹਨਾਂ ਨੂੰ ਹੁਣ ਤਾਂ ਪੈਸੇ ਦੇਣੇ ਚਾਹੀਦੇ ਨੇ ਜੀ ਤੇ ਤੁਸੀਂ ਇਹਦੀ ਇਤਲਾਹ ਦਿੱਤੀ ਪਰ ਮਹਿਕਮੇ ਨੂੰ ਹਾਂ ਜੀ ਹੁਣ ਦੰਨਿਆ ਜੀ ਦਵਾਂਗੇ ਤਰਾ ਹੁਣ ਤਾਂ ਅੱਕ ਵਝਾ ਕੇ ਹਟਿਆ ਜੀ ਆ ਹੁਣ ਦੰਨਿਆ ਜੀ ਇਤਲਾਹ ਮੈਂ ਡਿਓ ਰਵਿੰਦਾ ਕਮਾਰੀ ਕੈਰਗੇਟਸ ਮਰਾਲਾ ਤੋਂ ਜੀ ਤੇ ਜਿਹੜੀ ਅਣਗ ਅੱਗ ਲੱਗੀ ਆ ਕਿੱਥੇ ਲੱਗੀ ਆ ਤੇ ਕਿੰਨੇ ਕਿੰਨਾ ਨੁਕਸਾਨ ਹੋਇਆ ਇਹ ਅੱਗ ਜੀ ਆਪਣੇ 20 ਕਿੱਲੇ ਕਣਕ ਦੇ ਨਾੜ ਦੇ ਕਹਿੰਦੇ ਨੇ ਜੀ ਤੇ 3 ਕਿੱਲੇ ਕਣਕ ਦੇ ਗਹਿਰੇ ਨੇ ਇਹ ਆਪਣੇ ਸਕੂਲ ਆ ਸਕੂਲ ਦੇ ਨਾਲ ਹੀ ਐ ਸੈਂਟਰਲ ਸਕੂਲ ਦੇ ਕੋਲ ਤੇ ਗੱਲ ਕਰੀਏ ਤੇ ਕਿੰਨੀਆਂ ਗੱਡੀਆਂ ਛੁੱਡੀਆਂ ਲੱਗੀਆਂ ਹੁਣ ਤੱਕ ਆਪਣੀ ਫਾਇਰ ਵੀ ਦੇ ਤਿੰਨ ਗੱਡੀਆਂ ਲੱਗ ਚੁੱਕੀਆਂ ਹੁਣ ਤੱਕ ਜੀ ਅੱਗ ਕਿੰਨੀ ਜ਼ਿਆਦਾ ਸੀ ਅੱਗ ਕਾਫੀ ਸੀਗੀ ਤੇ ਉਹਨੇ ਕੰਟਰੋਲ ਕਰ ਲਿਆ ਹੁਣ ਤੇ ਜਿਹੜੀ ਕੋਲ ਕਣਕ ਸੀ ਉਹਨੂੰ ਬਚਾ ਲਿਆ ਗਿਆ ਚਲੋ ਨਾਲ ਕਿੰਨੇ ਕਿੰਨੇ ਗਣ ਖੜੀ ਸੀ ਨਾਲ ਕਾਫੀ ਹੈ ਜੀ ਜੇ ਦੇਖੇ ਜਾਓ ਤਾਂ 100 ਫੀਲਰ ਕਿਕਰ ਦੇ ਉੱਪਰ ਪਈਆਂ ੜੀਆਂ ਦਾਹਾਂ ਦੁਗਾਹਾਂ ਕਣਕ ਆ ਜੀ ਉਹਨੂੰ ਬਚਾ ਲਿਆ ਹਾਂ ਜੀ ਫਿਰ ਫਿਰ ਜਗਜੀਤ ਸਿੰਘ ਭਰਤਰਾ ਜੀ ਤੇ ਅੱਗ ਲੱਗੀ ਹੈ ਜੀ ਅੱਜ ਕੀ ਹੈ ਇਹ ਅੱਗ ਜੀ ਫੈਕਟਰੀ ਵਿੱਚੋਂ ਆਈ ਆ ਤਾਂ ਹੀ ਫੈਕਟਰੀ ਦਾ ਸਾਰਾ ਸਾਰਾ ਹੱਤ ਪਾਸ ਸਭ ਤੋਂ ਪਹਿਲਾਂ ਸਟਾਫ ਫੈਕਟਰੀਆਂ ਲਾਇਆ ਉਹਨਾਂ ਦੇ ਸਾਰੇ ਫੋਨ ਕੀਤਾ ਲੋਕਾਂ ਵੀ ਤੁਸੀਂ ਆ ਜਾਓ ਫਟਾਫਟ ਆ ਕੇ ਉਹ ਹਾਟੋਂ ਮੂਰੇ ਪਿਆਉਂਦੇ ਰਹੇ ਬਾਅਦ ਤੁਸੀਂ ਫਾਇਦਾ ਤਾਂ ਅਸੀਂ ਬਹੁਤ ਕਰਦੇ ਕਿ ਜਾਨੀ ਇਹ ਸਾਰੀ ਮੇਨ ਫੈਕਟਰੀਆਂ ਦੇ ਉੱਥੇ ਸਪਾਰਕ ਹੋਏ ਨਹੀਂ ਤਾਂ ਬਾਕੀ ਲੈਟ ਹੈ ਨਹੀਂ ਕੋਈ 24 ਘੰਟੇ ਲੈਟ ਬੰਦਦਾ ਦੂਜੀ ਨਾਲ ਕੋਈ ਲੈਟ ਨਾਲ ਕੋਈ ਲੈਟ ਆਪਸ ਚ ਚੱਲਦੀ ਹੈ ਇਹ ਮੇਨ ਫੈਕਟਰੀ ਦਾ ਫੈਕਟਰੀ ਜਦ ਸਪਾਰਕ ਹੋ ਗਿਆ ਕੋਈ ਨਾ ਕੋਈ ਕਿੰਨੇ ਕਿਲੇ ਨੁਕਸਾਨੇ ਗਏ ਨੇ ਇੱਥੇ ਇੱਥੇ 2 ਕਿਲੇ ਕਣਕ ਹਾਂਜੀ ਉਹ ਮੰਗ ਕੀ ਕਰਦੇ ਹੋ ਮੰਗਿਆ ਵੀ ਉਹ ਜਿਹੜੀ ਕਾਗਜ਼ ਲਈ ਆਉਂ ਉਹਨੂੰ ਮਾਵ ਜਾ ਮੈਂ ਜਿਹਦੀ ਜਿਹਦੀ ਆ ਲਾਂਡ ਜਾ ਕੇ ਉਹਨੂੰ ਮਾਵ ਜਾ ਫੈਕਟਰੀ ਦੀ ਦਰੋਂ ਆ ਗਿਆ ਇਹ ਫੈਕਟਰੀ ਆ ਇਹ ਫੈਕਟਰੀ ਧਾਗਾ ਫੈਕਟਰੀ ਹੈ ਮੇਰਾ ਹਰਦੀਪ ਸਿੰਘ ਪਿੰਡ ਵਾਲਿਓ ਜੀ ਤੇ ਅੱਗ ਲੱਗ ਗਿਆ ਥੋੜਾ ਕੀ ਸੀ ਇਹ ਹਾਂਜੀ ਹਾਂਜੀ ਕਣਕ ਖੜੀ ਸੀ ਕਿੰਨੇ ਕਿਤੇ ਪੌਣੇ 2 ਕਿੱਲੇ ਨੇ ਜੀ ਇਹ ਸਾਰੀ ਬੁੱਕੀ ਹਾਂਜੀ ਹਾਂਜੀ ਸਾਰੀ ਹੋ ਗਈ ਨਾੜ ਜਿਹੜੀ ਖੜੀ ਸੀ ਇਹ ਕਿਤੇ ਸੀ ਇਹ ਨਾੜ ਨਾਲ ਦੇ ਗਵਾਂਢੀ ਦੇ ਦੀ ਛਾਲ ਮਾ ਜਿਆ ਦੀ ਮੁੰਡਾ ਜੀ ਦੋ ਗਿਲੇ ਕਿਵੇਂ ਪਤਾ ਲੱਗੋਗੇ ਆਂਦਾ ਇਹ ਨਾ ਮੁੰਡੇ ਨੇ ਫੋਨ ਕਰਿਆ ਜੀ ਕਹਿੰਦਾ ਵੀ ਅੱਗ ਲੱਗੀ ਗਣਕ ਲੋ ਜੀ ਗੱਡੀਆਂ ਲੱਗੀਆਂ ਆਂ ਬੁਝਾਉਣ ਹਾਂਜੀ ਹਾਂਜੀ ਦੋਈ ਕਿਤੇ ਹੋਰ ਵੀ ਹੈਗੀ ਹਾਂਜੀ ਹਾਂਜੀ ਤਾਂ ਇਹੀ ਨੇ ਦੋਈ ਸਾਡੀ ਫੋਕੀ ਜੀ ਹਾਂਜੀ ਹਾਂਜੀ ਤੇ ਕੀ ਮੰਗ ਕਰਦੇ ਹਾਂ ਗਾ ਦਿਆਂ ਨੂੰ ਵੀ ਮੁਆਵਜ਼ਾ ਦਿੱਤਾ ਜਾ ਵੀ ਕਿਹੜਾ ਪਿੰਡਾ ਤੁਹਾਡਾ ਨਾਮ ਦੁਆਰਾ ਦਾ ਪਿੰਡ ਜੀ ਵਾਲਿਆਂ ਹਰਦੀਪ ਸਿੰਘ ਜੀ